ਚਾਹੋਗੇ? ਸੱਟ ਵੀ ਲੱਗੀ ਹੋਈ ਹੈ, ਪਰ ਇਹ ਕਹਿੰਦੇ ਚਾਹੇ ਬਾਂਹ ਦੇ ਅੱਜ ਦੋ ਟਾਂਕੇ ਵੱਧ ਲੱਗ ਜਾਣ, ਡਾਕਟਰ ਤੋਂ ਦਵਾਈ ਵੱਧ ਲੈਣੀ ਪੈ ਜੇ, ਪਰ ਜਾਣਾ ਜ਼ਰੂਰ ਹੈ।
ਜਦੋਂ ਮੈਂ ਚੰਡੀਗੜ੍ਹ ਵਾਲਾ ਸ਼ੋਅ ਸੀ, ਉਦੋਂ ਜਾ ਨਹੀਂ ਪਾਈ ਸੀ, ਮੇਰੇ ਫ੍ਰੈਕਚਰ ਹੋ ਗਿਆ ਸੀ। ਤੇ ਕੱਲ ਹੀ ਫ੍ਰੈਕਚਰ ਖੁੱਲਿਆ ਤੇ ਇਦਾਂ ਲੱਗ ਰਿਹਾ ਦਿਲਜੀਤ ਮੇਰੇ ਲਈ ਆਇਆ ਹੈ।
ਹਾਏ, ਦੇਖੋ ਕੀ ਬਾਤ ਹੈ। ਇਹ ਤੇ ਹੁਣ ਦਰਦ ਤਾਂ ਹੋ ਰਿਹਾ ਹੋਣਾ ਮਾੜਾ ਮੋਟਾ?
ਬਹੁਤ ਹੋ ਰਿਹਾ ਹੈ, ਪਰ ਦਿਲਜੀਤ ਦੀ ਖੁਸ਼ੀ ਜ਼ਿਆਦਾ ਹੈ।
ਅੱਛਾ, ਸਾਰਿਆਂ ਨੂੰ ਨਕਲੀ ਹੱਸ ਕੇ ਦਿਖਾ ਰਹੇ ਹੋ, ਅੰਦਰੋਂ ਪੀੜ ਹੁੰਦੀ ਹੈ?
ਹਾਂ।
ਅੰਦਰੋਂ ਮਤਲਬ ਦਰਦ ਹੁੰਦਾ ਕਿ ਵੀ ਸਭ ਨੂੰ ਸਮਾਈਲੀ ਫੇਸ?
ਨਹੀਂ, ਮੈਂ ਵੈਸੇ ਹੀ ਹੱਸਦੀ ਰਹਿੰਦੀ ਤੇ ਦਿਲਜੀਤ ਆ ਰਿਹਾ ਤੇ ਵੈਸੇ ਹੀ
ਅੱਛਾ, ਕਿਤੇ ਇਹ ਨਾ ਹੋਵੇ ਵੀ ਜਦੋਂ ਦਲਜੀਤ ਆ ਜਾਏ ਤੇ ਉਦੋਂ ਤੁਸੀਂ ਇਹ ਲਾਹ ਕੇ ਸਿੱਟ ਦੋ, ਘਰ ਦੇ ਵੀ ਸਰਪ੍ਰਾਈਜ਼ ਹੋ ਜਾਣ।
ਹੋ ਸਕਦਾ ਹੈ।
ਕਿੰਨੀ ਕੁ ਤਿਆਰੀ ਹੈ ਦਲਜੀਤ ਦੋਸਾਂਝ ਦੇ ਸ਼ੋਅ ਦੇਖਣ ਦੀ?
ਕਾਫੀ ਦੇਰ ਤੋਂ ਸੀਗੀ, ਲੁਧਿਆਣੇ ਆਵੇ ਦਿਲਜੀਤ ਦੋਸਾਂਝ ਤੇ ਕਾਫੀ ਦੇਰ ਤੋਂ ਵੇਟ ਕਰ ਰਹੇ ਸੀਗੇ। ਹੁਣ ਆਏ ਆ ਤਾਂ ਸਾਰੇ ਬੱਚੇ ਵੀ ਖੁਸ਼ ਹੈ ਤੇ ਬੜੇ ਵੀ ਸਾਰੇ ਖੁਸ਼ ਹੈ।
ਅੱਛਾ, ਤੁਸੀਂ ਇਹ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਆਏ ਹੋ, ਕਿਉਂਕਿ ਇੱਕ ਜਣੇ ਤਾਂ ਮੈਨੂੰ ਜ਼ਿਆਦਾਤਰ ਪਤਾ ਵੀ ਇੰਨੇ ਜਣੇ ਵਿਆਹ ਤੇ ਜਾਣ ਨੂੰ ਇਕੱਠੇ ਹੁੰਦੇ ਆ, ਕਲਾਕਾਰ ਦੇ ਜਾਣ ਲਈ ਕੋਈ ਮੰਨਦਾ ਨਹੀਂ।
ਨਹੀਂ, ਵਿਆਹ ਦੀ ਤਰ੍ਹਾਂ ਹੀ ਹੈ, ਪੰਜਾਬ ਦਾ ਮੁੰਡਾ ਹੈ ਸਾਡਾ। ਹਾਂ, ਇਸ ਕਰਕੇ ਸਾਰੇ ਜ਼ੋਰ ਸ਼ੋਰ ਨਾਲ ਆਏ ਆ ਕਿ ਅਸੀਂ ਜਾਣਾ ਹੈ ਜ਼ਰੂਰ।
ਕੀ ਬਾਤ ਹੈ। ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ? ਸੱਟ ਵੀ ਲੱਗੀ ਹੋਈ ਹੈ, ਪਰ ਇਹ ਕਹਿੰਦੇ ਚਾਹੇ ਬਾਂਹ ਦੇ ਅੱਜ ਦੋ ਟਾਂਕੇ ਵੱਧ ਲੱਗ ਜਾਣ, ਡਾਕਟਰ ਤੋਂ ਦਵਾਈ ਵੱਧ ਲੈਣੀ ਪੈ ਜੇ, ਪਰ ਜਾਣਾ ਜ਼ਰੂਰ ਹੈ।
ਜਦੋਂ ਮੈਂ ਚੰਡੀਗੜ੍ਹ ਵਾਲਾ ਸ਼ੋਅ ਸੀ, ਉਦੋਂ ਜਾ ਨਹੀਂ ਪਾਈ ਸੀ, ਮੇਰੇ ਫ੍ਰੈਕਚਰ ਹੋ ਗਿਆ ਸੀ। ਤੇ ਕੱਲ ਹੀ ਫ੍ਰੈਕਚਰ ਖੁੱਲਿਆ ਤੇ ਇਦਾਂ ਲੱਗ ਰਿਹਾ ਦਿਲਜੀਤ ਮੇਰੇ ਲਈ ਆਇਆ ਹੈ।
ਹਾਏ, ਦੇਖੋ ਕੀ ਬਾਤ ਹੈ। ਇਹ ਤੇ ਹੁਣ ਦਰਦ ਤਾਂ ਹੋ ਰਿਹਾ ਹੋਣਾ ਮਾੜਾ ਮੋਟਾ?
ਬਹੁਤ ਹੋ ਰਿਹਾ ਹੈ, ਪਰ ਦਿਲਜੀਤ ਦੀ ਖੁਸ਼ੀ ਜ਼ਿਆਦਾ ਹੈ।
ਅੱਛਾ, ਸਾਰਿਆਂ ਨੂੰ ਨਕਲੀ ਹੱਸ ਕੇ ਦਿਖਾ ਰਹੇ ਹੋ, ਅੰਦਰੋਂ ਪੀੜ ਹੁੰਦੀ ਹੈ?
ਹਾਂ।
ਅੰਦਰੋਂ ਮਤਲਬ ਦਰਦ ਹੁੰਦਾ ਕਿ ਵੀ ਸਭ ਨੂੰ ਸਮਾਈਲੀ ਫੇਸ?
ਨਹੀਂ, ਮੈਂ ਵੈਸੇ ਹੀ ਹੱਸਦੀ ਰਹਿੰਦੀ ਤੇ ਦਿਲਜੀਤ ਆ ਰਿਹਾ ਤੇ ਵੈਸੇ ਹੀ
ਅੱਛਾ, ਕਿਤੇ ਇਹ ਨਾ ਹੋਵੇ ਵੀ ਜਦੋਂ ਦਲਜੀਤ ਆ ਜਾਏ ਤੇ ਉਦੋਂ ਤੁਸੀਂ ਇਹ ਲਾਹ ਕੇ ਸਿੱਟ ਦੋ, ਘਰ ਦੇ ਵੀ ਸਰਪ੍ਰਾਈਜ਼ ਹੋ ਜਾਣ।
ਹੋ ਸਕਦਾ ਹੈ।
ਕਿਉਂਕਿ ਸੱਟ ਵੀ ਲੱਗੀ ਹੋਈ ਹੈ, ਪਰ ਇਹ ਕਹਿੰਦੇ ਚਾਹੇ ਬਾਂਹ ਦੇ ਅੱਜ ਦੋ ਟਾਂਕੇ ਵੱਧ ਲੱਗ ਜਾਣ, ਡਾਕਟਰ ਤੋਂ ਦਵਾਈ ਵੱਧ ਲੈਣੀ ਪੈ ਜੇ, ਪਰ ਜਾਣਾ ਜ਼ਰੂਰ ਹੈ।
ਜਦੋਂ ਮੈਂ ਚੰਡੀਗੜ੍ਹ ਵਾਲਾ ਸ਼ੋਅ ਸੀ, ਉਦੋਂ ਜਾ ਨਹੀਂ ਪਾਈ ਸੀ, ਮੇਰੇ ਫ੍ਰੈਕਚਰ ਹੋ ਗਿਆ ਸੀ। ਤੇ ਕੱਲ ਹੀ ਫ੍ਰੈਕਚਰ ਖੁੱਲਿਆ ਤੇ ਇਦਾਂ ਲੱਗ ਰਿਹਾ ਦਿਲਜੀਤ ਮੇਰੇ ਲਈ ਆਇਆ ਹੈ।
ਹਾਏ, ਦੇਖੋ ਕੀ ਬਾਤ ਹੈ। ਇਹ ਤੇ ਹੁਣ ਦਰਦ ਤਾਂ ਹੋ ਰਿਹਾ ਹੋਣਾ ਮਾੜਾ ਮੋਟਾ?
ਬਹੁਤ ਹੋ ਰਿਹਾ ਹੈ, ਪਰ ਦਿਲਜੀਤ ਦੀ ਖੁਸ਼ੀ ਜ਼ਿਆਦਾ ਹੈ।
ਅੱਛਾ, ਸਾਰਿਆਂ ਨੂੰ ਨਕਲੀ ਹੱਸ ਕੇ ਦਿਖਾ ਰਹੇ ਹੋ, ਅੰਦਰੋਂ ਪੀੜ ਹੁੰਦੀ ਹੈ?
ਹਾਂ।
ਅੰਦਰੋਂ ਮਤਲਬ ਦਰਦ ਹੁੰਦਾ ਕਿ ਵੀ ਸਭ ਨੂੰ ਸਮਾਈਲੀ ਫੇਸ?
ਨਹੀਂ, ਮੈਂ ਵੈਸੇ ਹੀ ਹੱਸਦੀ ਰਹਿੰਦੀ ਤੇ ਦਿਲਜੀਤ ਆ ਰਿਹਾ ਤੇ ਵੈਸੇ ਹੀ
ਅੱਛਾ, ਕਿਤੇ ਇਹ ਨਾ ਹੋਵੇ ਵੀ ਜਦੋਂ ਦਲਜੀਤ ਆ ਜਾਏ ਤੇ ਉਦੋਂ ਤੁਸੀਂ ਇਹ ਲਾਹ ਕੇ ਸਿੱਟ ਦੋ, ਘਰ ਦੇ ਵੀ ਸਰਪ੍ਰਾਈਜ਼ ਹੋ ਜਾਣ।
ਹੋ ਸਕਦਾ ਹੈ।
ਕਿੰਨੀ ਕੁ ਤਿਆਰੀ ਹੈ ਦਲਜੀਤ ਦੋਸਾਂਝ ਦੇ ਸ਼ੋਅ ਦੇਖਣ ਦੀ?
ਕਾਫੀ ਦੇਰ ਤੋਂ ਸੀਗੀ, ਲੁਧਿਆਣੇ ਆਵੇ ਦਿਲਜੀਤ ਦੋਸਾਂਝ ਤੇ ਕਾਫੀ ਦੇਰ ਤੋਂ ਵੇਟ ਕਰ ਰਹੇ ਸੀਗੇ। ਹੁਣ ਆਏ ਆ ਤਾਂ ਸਾਰੇ ਬੱਚੇ ਵੀ ਖੁਸ਼ ਹੈ ਤੇ ਬੜੇ ਵੀ ਸਾਰੇ ਖੁਸ਼ ਹੈ।
ਅੱਛਾ, ਤੁਸੀਂ ਇਹ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਆਏ ਹੋ, ਕਿਉਂਕਿ ਇੱਕ ਜਣੇ ਤਾਂ ਮੈਨੂੰ ਜ਼ਿਆਦਾਤਰ ਪਤਾ ਵੀ ਇੰਨੇ ਜਣੇ ਵਿਆਹ ਤੇ ਜਾਣ ਨੂੰ ਇਕੱਠੇ ਹੁੰਦੇ ਆ, ਕਲਾਕਾਰ ਦੇ ਜਾਣ ਲਈ ਕੋਈ ਮੰਨਦਾ ਨਹੀਂ।
ਨਹੀਂ, ਵਿਆਹ ਦੀ ਤਰ੍ਹਾਂ ਹੀ ਹੈ, ਪੰਜਾਬ ਦਾ ਮੁੰਡਾ ਹੈ ਸਾਡਾ। ਹਾਂ, ਇਸ ਕਰਕੇ ਸਾਰੇ ਜ਼ੋਰ ਸ਼ੋਰ ਨਾਲ ਆਏ ਆ ਕਿ ਅਸੀਂ ਜਾਣਾ ਹੈ ਜ਼ਰੂਰ।
ਕੀ ਬਾਤ ਹੈ। ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ? ਸੱਟ ਵੀ ਲੱਗੀ ਹੋਈ ਹੈ, ਪਰ ਇਹ ਕਹਿੰਦੇ ਚਾਹੇ ਬਾਂਹ ਦੇ ਅੱਜ ਦੋ ਟਾਂਕੇ ਵੱਧ ਲੱਗ ਜਾਣ, ਡਾਕਟਰ ਤੋਂ ਦਵਾਈ ਵੱਧ ਲੈਣੀ ਪੈ ਜੇ, ਪਰ ਜਾਣਾ ਜ਼ਰੂਰ ਹੈ।
ਜਦੋਂ ਮੈਂ ਚੰਡੀਗੜ੍ਹ ਵਾਲਾ ਸ਼ੋਅ ਸੀ, ਉਦੋਂ ਜਾ ਨਹੀਂ ਪਾਈ ਸੀ, ਮੇਰੇ ਫ੍ਰੈਕਚਰ ਹੋ ਗਿਆ ਸੀ। ਤੇ ਕੱਲ ਹੀ ਫ੍ਰੈਕਚਰ ਖੁੱਲਿਆ ਤੇ ਇਦਾਂ ਲੱਗ ਰਿਹਾ ਦਿਲਜੀਤ ਮੇਰੇ ਲਈ ਆਇਆ ਹੈ।
ਹਾਏ, ਦੇਖੋ ਕੀ ਬਾਤ ਹੈ। ਇਹ ਤੇ ਹੁਣ ਦਰਦ ਤਾਂ ਹੋ ਰਿਹਾ ਹੋਣਾ ਮਾੜਾ ਮੋਟਾ?
ਬਹੁਤ ਹੋ ਰਿਹਾ ਹੈ, ਪਰ ਦਿਲਜੀਤ ਦੀ ਖੁਸ਼ੀ ਜ਼ਿਆਦਾ ਹੈ।
ਅੱਛਾ, ਸਾਰਿਆਂ ਨੂੰ ਨਕਲੀ ਹੱਸ ਕੇ ਦਿਖਾ ਰਹੇ ਹੋ, ਅੰਦਰੋਂ ਪੀੜ ਹੁੰਦੀ ਹੈ? ਅੰਦਰੋਂ ਮਤਲਬ ਦਰਦ ਹੁੰਦਾ ਕਿ ਵੀ ਸਭ ਨੂੰ ਸਮਾਈਲੀ ਫੇਸ?
ਨਹੀਂ, ਮੈਂ ਵੈਸੇ ਹੀ ਹੱਸਦੀ ਰਹਿੰਦੀ ਤੇ ਦਿਲਜੀਤ ਆ ਰਿਹਾ ਤੇ ਵੈਸੇ ਹੀ
ਅੱਛਾ, ਕਿਤੇ ਇਹ ਨਾ ਹੋਵੇ ਵੀ ਜਦੋਂ ਦਲਜੀਤ ਆ ਜਾਏ ਤੇ ਉਦੋਂ ਤੁਸੀਂ ਇਹ ਲਾਹ ਕੇ ਸਿੱਟ ਦੋ, ਘਰ ਦੇ ਵੀ ਸਰਪ੍ਰਾਈਜ਼ ਹੋ ਜਾਣ।
ਹੋ ਸਕਦਾ ਹੈ।